ਸਾਢੇ ਗਿਆਰਾਂ ਮੱਲਾ, ਤੇਰਾਂ ਤਰੀਕ ਨੂੰ ਸਾਢੇ ਗਿਆਰਾਂ ਵਜੇ ਪੂਰਾ ਫੁੱਲ ਪੰਡਾਲ ਭਰਿਆ ਹੋਇਆ। ਦੇਖ ਸੰਗਤਾਂ ਆਉਂਦੀਆਂ ਤੇ ਟਰਾਲੀਆਂ ਦੀਆਂ ਟਰਾਲੀਆਂ। ਹੁਣ ਲਾ ਦੇਣਾ ਜਾਮ, ਲਾ ਦੇਣਾ ਪੁਲਿਸ ਨੇ ਤੇ ਤਾਰਤਾ ਟਰਾਲੀਆਂ। ਦੇਖ ਕਿਵੇਂ ਆਉਂਦੀ ਆ ਸੰਗਤ, ਬਰੋਲੇ ਬਣ ਬਣ ਆਉਂਦੀ, ਬਰੋਲੇ ਬਣ ਬਣ ਲੱਤਰ ਦੇ ਕਹਿਣ ਬਰੋਲੇ ਬਣ ਬਣ ਆਉਂਦੀ ਸੰਗਤ। ਸ਼ਾਬਾਸ਼ ਸੇਵਾਦਾਰਾਂ ਦੇ, ਸ਼ਾਬਾਸ਼ ਸੇਵਾਦਾਰੋ, ਸ਼ਾਬਾਸ਼। ਸੰਗਤ ਨੂੰ ਬੇਨਤੀ ਆ ਵੀ ਆਪੋ ਆਪਣੇ ਬਰਤਨ ਲੈ ਕੇ ਬੈਠੋ ਮੇਰੇ ਵੀਰੋ, ਆ ਜਾਓ ਅੱਗੇ ਥਾਂ ਉਹ ਪਹਿਲੇ ਪਾਸੇ ਵਿਹਲਾ ਹੀ ਪਿਆ, ਪਰੜੀਆਂ ਪਰੜੀਆਂ ਲੱਗੀਆਂ ਹੋਈਆਂ ਪਹਿਲੇ ਸਿਰੇ ਤੇ, ਉੱਥੇ ਬੈਠ ਜਾਓ ਮੇਰੇ ਵੀਰ ਜਾ ਕੇ। ਸੇਵਾਦਾਰਾਂ ਨੂੰ ਬੇਨਤੀ ਆ ਵੀ ਹਾਂ ਵਰਤਾਓ ਮੇਰੇ ਵੀਰ, ਸ਼ਾਬਾਸ਼। ਸੰਗਤ ਨੂੰ ਬੇਨਤੀ ਆ ਵੀ ਆਪੋ ਆਪਣੇ ਬਰਤਨ ਲੈ ਕੇ ਬੈਠੋ ਮੇਰੇ ਵੀਰ, ਆਪੋ ਆਪਣੇ ਬਰਤਨ। ਸ਼ਾਬਾਸ਼ ਸੇਵਾਦਾਰੋ, ਸ਼ਾਬਾਸ਼। ਬਹੁਤ ਵੱਡੇ ਭਾਗਾਂ ਵਾਲੇ ਆ ਤੁਸੀਂ ਜਿਨ੍ਹਾਂ ਨੂੰ ਕਰਮਾਂ ਨਾਲ ਸੇਵਾ ਮਿਲਦੀ ਆ ਇਸ ਸਾਧ ਸੰਗਤ ਤੋਂ। ਇੰਨੀਆਂ ਸੰਗਤਾਂ ਜਿਹੜੀਆਂ ਤੁਹਾਡੇ ਲੰਗਰਾਂ 'ਚ ਚਰਨ ਪਾ ਰਹੀਆਂ। ਖਾਲਸਾ ਜੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਕਰੂੰ ਨਿਵਾਸ। ਸ਼ਾਬਾਸ਼ ਭੋਲਿਆ, ਸ਼ਾਬਾਸ਼। ਵਾਹ ਵਾਹ ਸੰਗਤ, ਸ਼ਾਬਾਸ਼। ਲੈ ਲਓ ਕਰਮਾਂ ਨਾਲ ਸੇਵਾ, ਮੁੱਲ ਨਹੀਂ ਮਿਲਦੀ ਹੁੰਦੀ, ਇਹ ਕਰਮਾਂ ਨਾਲ ਮਿਲਦੀ ਆ, ਕਰਮਾਂ ਨਾਲ। ਜੇ ਪੈਸੇ ਨਾਲ ਮਿਲਦੀ ਹੁੰਦੀ ਤਾਂ ਅਡਵਾਨੀ ਸ਼ਬਾਨੀ ਹੋਣੀ ਖਰੀਦ ਕੇ ਰੱਖ ਲੈਂਦੇ ਸਾਰੀ ਦੀ ਸਾਰੀ। ਇਹ ਤਾਂ ਸੇਵਾ ਕਰਕੇ ਮਿਲਣੀ ਆ ਸਾਧ ਸੰਗਤ ਹੱਥਾਂ ਨਾਲ। ਅਗਲਾ ਮਾਈਆਂ ਦੇ ਪਕਾਏ ਹੋਏ ਪ੍ਰਸ਼ਾਦੇ ਹੋਣਗੇ ਸਫਲ। ਸੰਗਤਾਂ ਛਕ ਰਹੀਆਂ, ਸੇਵਾਦਾਰ ਛਕਾ ਰਹੇ ਆ। ਆਨੰਦ ਬੱਝਿਆ ਪਿਆ ਅਨੰਦਪੁਰ ਸਾਹਿਬ ਦੇ ਵਿੱਚ।
ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ। ਜਿਹੜੇ ਆਪਾਂ ਇੱਕ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋਣ ਜਾ ਰਹੇ ਹਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ, ਕੇਸਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ। ਬਹੁਤ ਭਾਗਾਂ ਵਾਲੇ ਆ ਤੁਸੀਂ ਜਿਹੜੇ ਇੰਨੀ ਸੇਵਾ ਕਰ ਰਹੇ ਆ। ਗੁਰੂ ਮਹਾਰਾਜ ਆਪਣੇ ਵਿੱਚ ਪ੍ਰਕਾਸ਼ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸ਼ਾਵਾ ਭੋਲਿਆ ਸ਼ਾਬਾਸ਼। ਵਾਹ ਬਈ ਵਾਹ, ਸ਼ਾਬਾਸ਼ ਸ਼ਾਬਾਸ਼।
ਇੱਧਰ ਇੱਧਰ ਬਾਬਾ ਜੀ, ਇੱਧਰ ਇੱਧਰ ਬਹਿ ਜਾਓ।
ਹਾਂ, ਬਹਿ ਜਾਓ ਜਿੱਥੇ ਜਗ੍ਹਾ ਮਿਲਦੀ, ਆਪੋ ਆਪਣੇ ਬਰਤਨ ਲੈ ਕੇ ਬੈਠ ਜਾਓ ਮੇਰੇ ਵੀਰ। ਸ਼ਾਬਾਸ਼ ਸ਼ਾਬਾਸ਼ ਮੇਰੇ ਵੀਰਾਂ ਦੇ, ਸ਼ਾਬਾਸ਼। ਸੰਗਤ ਨੂੰ ਬੇਨਤੀ ਆ ਵੀ ਆਪੋ ਆਪਣੇ ਬਰਤਨ ਲੈ ਕੇ ਬੈਠੋ ਮੇਰੇ ਵੀਰ। ਜੋੜੇ ਤਾਰ ਕੇ, ਸਿਰ ਢੱਕ ਕੇ ਬਰਤਨ ਲੈ ਕੇ ਬੈਠੋ ਮੇਰੇ ਵੀਰ, ਸ਼ਾਬਾਸ਼। ਠੰਡੀ ਲੱਸੀ ਨਾਲ ਚਟਣੀ ਚੱਲ ਰਹੀ ਹੈ। ਵਿਹੜੇ ਦੇ ਵਿੱਚ ਮੱਲਾ ਰੌਣਕ ਲੱਗੀ ਪਈ ਆ, ਪੂਰੀ ਰੌਣਕ ਵਿਹੜੇ 'ਚ। ਨਗਰ ਦੌਧਰ ਤੇ ਨਗਰ ਡਾਂਗੀਆਂ ਦਾ ਚੜ੍ਹਦੀ ਕਲਾ ਲੰਗਰ ਚੱਲ ਰਿਹਾ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ। ਪੂਰੀਆਂ ਰੌਣਕਾਂ ਲੱਗੀਆਂ ਪਈਆਂ ਲੰਗਰ ਦੇ ਵਿੱਚ, ਰੌਣਕਾਂ ਸਾਧ ਸੰਗਤ ਇਸ ਤਰ੍ਹਾਂ ਚਾਹੀਦਾ। ਸ਼ਾਬਾਸ਼।
ਮਾਈਆਂ ਨੂੰ ਬੇਨਤੀ ਹੈ, ਜਾਂਟਿਆ ਕਾ ਭਲਾ ਤਵੀਆਂ ਦੋ ਚਲਾ ਲਿਓ ਅੱਜ, ਦੋ ਤਵੀਆਂ ਆਪਣੇ ਕੋਲੇ ਵੱਡੀਆਂ ਆ, ਭਲਾ ਮਾਈਆਂ ਨੂੰ ਦੋ ਥਾਈਂ ਲਾ ਦਿਓ ਦੋਹੇ ਤਵੀਆਂ ਤੇ, ਪ੍ਰਸ਼ਾਦੇ ਦੀ ਕਮੀ ਨਾ ਪਵੇ। ਠੀਕ ਆ ਜੀ ਸਰਪੰਚ ਸਾਹਿਬ, ਠੀਕ ਆ, ਬਹੁਤ ਚੜ੍ਹਦੀ ਕਲਾ। ਇੰਨਾ ਹੀ ਬੜਾ ਜਿਹੜਾ ਤੁਸੀਂ ਆ ਕੇ ਮਿਲ ਜਾਂਦੇ ਆ। ਸਾਡੇ ਵੀਰ ਨਿੱਕੂਵਾਲ ਤੋਂ ਆ, ਸਾਡੇ ਵੀਰ ਸਾਬਕਾ ਸਰਪੰਚ ਆ। ਹਰੇਕ ਸਾਲ ਲੰਗਰਾਂ ਦੇ ਵਿੱਚ ਇਹਨਾਂ ਨੇ ਦੁੱਧ ਲੈ ਕੇ ਹਾਜ਼ਰੀ ਲਵਾਉਣੀ ਆ ਸਾਧ ਸੰਗਤ ਤੋਂ। ਸਰਪੰਚ ਸਾਹਿਬ ਨੇ ਹਾਜ਼ਰੀ ਭਰਦੇ ਆਪਣੇ ਲੰਗਰਾਂ ਦੇ ਵਿੱਚ ਹਰੇਕ ਸਾਲ। ਮਹਾਰਾਜ ਪਰਿਵਾਰ ਦੇ ਵਿੱਚ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ੇ। ਸ਼ਾਬਾਸ਼ ਸੇਵਾਦਾਰੋ, ਸ਼ਾਬਾਸ਼। ਸ਼ਾਬਾਸ਼ ਸੇਵਾਦਾਰੋ, ਸ਼ਾਬਾਸ਼। ਆ ਜਾਓ ਪਿਆਰਿਓ, ਆ ਜਾਓ ਪਿਆਰਿਓ। ਟਰੱਕ, ਟਰੈਕਟਰ, ਦੋ ਟਰੱਕ। ਬਹੁਤ ਸੰਗਤ ਹੁਣ ਤਾਂ ਆ ਰਹੀ ਆ, ਜਾਮ ਲੱਗ ਜਾਣੇ ਆ ਇੱਥੇ ਸੜਕ ਤੇ। ਇੱਧਰ ਹੀ ਤਾਰਨੀਆਂ ਜਿੰਨੀ ਸੰਗਤ ਤਾਰਨੀ ਆ ਉਹਨਾਂ ਨੇ, ਪੁਲਿਸ ਵਾਲਿਆਂ ਨੇ। ਸ਼ਾਬਾਸ਼, ਸ਼ਾਬਾਸ਼ ਸੇਵਾਦਾਰਾਂ ਦੇ, ਸ਼ਾਬਾਸ਼।
ਧੰਨ ਸੇਵਾਦਾਰ ਜਿਹਨਾਂ ਦੇਖ ਲਓ, ਬੇਅੰਤ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੁਹਾਨੂੰ ਮੌਕਾ। ਸਾਡੇ ਲੰਗਰਾਂ ਦੇ ਵਿੱਚ ਚਰਨ ਪਾਉਂਦੀਆਂ ਸੰਗਤਾਂ। ਮਹਾਰਾਜ ਕਹਿੰਦੇ ਸੰਗਤ ਦੇ ਵਿੱਚੋਂ ਸਾਡੇ ਦਰਸ਼ਨ ਕਰ ਲਿਓ, ਸੰਗਤ ਚੋਂ। ਖਾਲਸਾ ਜੀ ਬੈਠੇ ਆ, ਮਹਾਰਾਜ ਕਹਿੰਦੇ ਖਾਲਸਾ ਵੇਲੋ ਰੂਪ ਹੈ ਕਾਲ, ਖਾਲਸੇ ਮੈਂ ਕਰੂ ਨਿਵਾਸ। ਵਾਹਿਗੁਰੂ। ਹਾਂਜੀ, ਸਾਡੇ ਵੀਰਾਂ ਵੱਲੋਂ ਬੇਅੰਤ ਮਾਇਆ ਗੁਰੂ ਕੇ ਲੰਗਰਾਂ ਚ ਅਰਦਾਸ ਕਰਾਉਂਦੇ ਆ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ, ਪ੍ਰਮਾਤਮਾ ਯਾਤਰਾ ਸਫਲੀ ਕਰੇ। ਇਹ ਤੁਹਾਡਾ ਦਿੱਤਾ ਹੋਇਆ ਦਾਨ ਆ ਸਾਧ ਸੰਗਤ ਜਿਹੜਾ ਤੁਸੀਂ ਦੇ ਰਹੇ ਆ ਅਨੰਦਪੁਰ ਸਾਹਿਬ। ਇਹਦੀ ਕੋਈ ਲੱਸੀ, ਦਹੀਂ, ਚਟਣੀ ਜੋ ਕੁਛ ਵੀ ਲਿਆ ਲਿਆ ਛਕਾਈ ਜਾਂਦੇ ਆ ਬਸ। ਕਦੇ ਦੁੱਧ ਲੈ ਆਉਂਦਾ, ਕਦੇ ਦਹੀਂ ਲੈ ਆਉਂਦਾ। ਸੰਗਤ ਦਾ ਹੀ ਪੈਸਾ ਤੇ ਸੰਗਤ ਹੀ ਛਕ ਰਹੀ ਹੈ। ਸੰਗਤ ਨੂੰ ਬੇਨਤੀ ਹੈ ਵੀ ਆਪੋ ਆਪਣੇ ਬਰਤਨ ਲੈ ਕੇ ਬੈਠੋ ਮੇਰੇ ਵੀਰ, ਬਰਤਨ ਸਿਰ ਢੱਕ ਕੇ, ਜੋੜੇ ਤਾਰ ਕੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਆ ਸਾਹਮਣੇ, ਜੋੜੇ ਤਾਰਿਓ, ਸਿਰ ਢੱਕਿਓ ਮੇਰੇ ਵੀਰ। ਗੁਰੂ ਦਾ ਲੰਗਰ ਹੈ, ਪੂਰੀ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਆਪਾਂ ਲੰਗਰ ਨੂੰ ਚੜ੍ਹਦੀ ਕਲਾ 'ਚ। ਸਾਡੇ ਵੀਰਾਂ ਵੱਲੋਂ ਬੇਅੰਤ ਮਾਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ, ਸਤਿਗੁਰ ਜੀ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ। ਹੋਰ ਸਾਡੇ ਵੀਰਾਂ ਵੱਲੋਂ ਵੀ ਬੇਅੰਤ ਮਾਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ, ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਚਲੋ ਜੀ।